ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਲਗਾਤਾਰ ਜੋ ਤਣਾਅਪੂਰਨ ਦੀ ਸਥਿਤੀ ਚੱਲ ਰਹੀ ਆ, ਉਸ ਦੇ ਚੱਲਦੇ ਭਾਰਤ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਖਤ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਲੋਕਾਂ ਨੂੰ ਜਿਹੜਾ ਪੂਰਾ ਸਾਥ ਦੇਣਾ ਚਾਹੀਦਾ ਹੈ। ਜਿਹੜੀ ਮੌਜੂਦਾ ਸਥਿਤੀ ਦੀ ਗੱਲ ਕਰੀਏ, ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਡੀਸੀ ਪੂਨਮਦੀਪ ਕੌਰ ਕੋਲੋਂ ਵੀ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਪਿੰਡਾਂ ਦੇ ਵਿੱਚ ਵੀ ਜੇ ਬਲੈਕ ਆਊਟ ਨੂੰ ਲੈ ਕੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ। ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਬਾਹਰਲੀਆਂ ਲਾਈਟਾਂ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਪੂਰੀ ਰੌਸ਼ਨੀ ਜਿਹੜੀ ਬੰਦ ਹੋਣੀ ਚਾਹੀਦੀ ਹੈ। ਜੇਕਰ ਲੋੜ ਪੈਂਦੀ ਹੈ ਤਾਂ ਘਰ ਦੀਆਂ ਅੰਦਰਲੀਆਂ ਲਾਈਟਾਂ ਜਗਣੀਆਂ ਚਾਹੀਦੀਆਂ। ਜਿੰਨੇ CCTV ਕੈਮਰੇ ਕਰ ਲਈਏ, ਆਟੋਮੈਟਿਕ ਜਿਹੜੇ ਚੱਲਦੇ ਆ, ਉਹਨਾਂ ਦੀਆਂ ਲਾਈਟਾਂ ਚੱਲਦੀਆਂ, ਉਹ ਵੀ ਬੰਦ ਹੋਣੀਆਂ ਚਾਹੀਦੀਆਂ। ਇਨਵੇਟਰ ਵਗੈਰਾ ਬੰਦ ਹੋਣੇ ਚਾਹੀਦੇ ਆ। ਜੇਕਰ ਤੁਸੀਂ ਸੜਕਾਂ ਤੇ ਸਫ਼ਰ ਕਰਦੇ ਆ, ਕੋਸ਼ਿਸ਼ ਕਰੋ ਦਿਨ ਵੇਲੇ ਸਫ਼ਰ ਕਰੋ, ਜੇ ਰਾਤ ਨੂੰ ਸਫ਼ਰ ਕਰਦੇ ਆ ਤਾਂ ਤੁਸੀਂ ਕੋਸ਼ਿਸ਼ ਕਰੋ ਤੁਹਾਡੀਆਂ ਜਿਹੜੀਆਂ ਗੱਡੀਆਂ ਦੀਆਂ ਲਾਈਟਾਂ ਬੰਦ ਹੋਣੀਆਂ ਚਾਹੀਦੀਆਂ। ਤਾਂ ਤੁਹਾਨੂੰ ਜ਼ਮੀਨੀ ਪੱਧਰ ਤੇ ਅਸੀਂ ਇਹ ਹਾਲਾਤ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਪਿੰਡ ਡੱਗੋ ਰੋਮਾਣੇ ਦੀਆਂ ਤਸਵੀਰਾਂ ਹੈ। ਤਾਂ ਦੇਖ ਸਕਦੇ ਹੋ ਤੁਸੀਂ ਪਿੰਡ ਡੱਗੋ ਰੋਮਾਣਾ ਦੇ ਲੋਕਾਂ ਵੱਲੋਂ, ਇਸ ਪਿੰਡ ਵਾਸੀਆਂ ਵੱਲੋਂ ਜਿਹੜੀਆਂ ਸਰਕਾਰਾਂ ਦੀਆਂ ਹਦਾਇਤਾਂ ਦੀ ਬਿਲਕੁਲ ਪਾਲਣਾ ਕੀਤੀ ਜਾ ਰਹੀ ਹੈ। ਬਿਲਕੁਲ ਜਿਹੜੀਆਂ ਲਾਈਟਾਂ ਘਰਾਂ ਦੇ ਵਿੱਚ ਬੰਦ ਹੋ ਚੁੱਕੀਆਂ ਨੇ, ਬਿਲਕੁਲ ਕਿਸੇ ਵੀ ਤਰੀਕੇ ਦੀ ਰੌਸ਼ਨੀ ਜਿਹੜੀ ਦਿਖਾਈ ਨਹੀਂ ਦੇ ਰਹੀ। ਕਿਤੇ ਨਾ ਕਿਤੇ ਜਿਹੜੀਆਂ ਘਰਾਂ ਦੇ ਅੰਦਰ ਜ਼ਰੂਰ ਉਹਨਾਂ ਦੀਆਂ ਲਾਈਟਾਂ ਜਗਦੀਆਂ ਹੋਣੀਆਂ, ਉਸ ਨੂੰ ਲੈ ਕੇ ਜਿਹੜਾ ਲੋਕਾਂ ਦਾ ਜਿਹੜਾ ਸਾਥ ਪੂਰਾ ਮਿਲਦਾ ਦਿਖਾਈ ਦੇ ਰਿਹਾ ਹੈ। ਤਾਂ ਹਰ ਜਿਹੜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਵੱਲੋਂ ਸਰਕਾਰਾਂ ਦਾ ਸਾਥ ਮਿਲੇ, ਕਿਉਂਕਿ ਉਹਨਾਂ ਦੇ ਬਚਾਅ ਲਈ ਜਿਹੜਾ ਇਹ ਸਰਕਾਰਾਂ ਵੱਲੋਂ ਲੋਕਾਂ ਨੂੰ ਮੈਸੇਜ ਦਿੱਤੇ ਗਏ ਹੈ। ਤਾਂ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਹ ਵੀ ਤੁਹਾਡੇ ਸਾਹਮਣੇ ਮੈਸੇਜ ਹੈ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਸਾਰੀਆਂ ਜਿਹੜੀਆਂ ਤਿਆਰੀਆਂ ਬਿਲਕੁਲ ਸਰਕਾਰਾਂ ਵੱਲੋਂ ਕੀਤੀਆਂ ਹੋਈਆਂ ਨੇ, ਸਾਰੇ ਪ੍ਰਬੰਧ ਮੁਕੰਮਲ ਤੌਰ ਤੇ ਕੀਤੇ ਹੋਏ ਨੇ। ਕੋਈ ਵੀ ਕਿਸੇ ਨੂੰ, ਉਹਨਾਂ ਦਾ ਕਹਿਣਾ ਹੈ ਕਿ ਆਂਚ ਨਹੀਂ ਆਉਣ ਦਿੱਤੀ ਜਾਊਗੀ, ਪਰ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਜੇ ਸਾਥ ਦੇਣਗੇ ਤਾਂ ਉਸ ਦਾ ਸਾਥ ਹੈ ਜਿਹੜਾ ਲੋਕਾਂ ਦਾ ਸਹਿਯੋਗ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਸਾਰੀ ਸਥਿਤੀ ਵਧੀਆ ਰਹਿੰਦੀ ਹੈ। ਤਾਂ ਪਿੰਡ ਵਾਸੀ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਹੈ, ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਹੈ। ਜੋ ਸਰਕਾਰਾਂ ਦੀਆਂ ਫਰੀਦਕੋਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਸੀ, ਬਿਲਕੁਲ ਪਾਲਣਾ ਕਰ ਰਹੇ ਹੋ, ਕਿਉਂਕਿ ਬਲੈਕ ਆਊਟ ਨੂੰ ਲੈ ਕੇ ਲੋਕਾਂ ਦੀ ਜਿਹੜੀਆਂ ਲਾਈਟਾਂ ਬਿਲਕੁਲ ਬੰਦ ਹੈ, ਕੋਈ ਰੋਸ਼ਨੀ ਨਹੀਂ ਦਿਖ ਰਹੀ।
ਹਾਂਜੀ ਹਾਂਜੀ, ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਹੈ ਜੀ, ਆਰਮੀ ਦੇ ਨਾਲ ਹੈ। ਜਿਵੇਂ ਵੀ ਸਾਨੂੰ ਸਰਕਾਰ ਕਹੂਗੀ ਉਵੇਂ ਅਸੀਂ ਹਦਾਇਤਾਂ ਦੀ ਪਾਲਣਾ ਕਰਾਂਗੇ, ਲਾਈਟਾਂ ਬੰਦ ਰੱਖਾਂਗੇ, ਜਿਵੇਂ ਵੀ ਸਾਥ ਦੀ ਲੋੜ ਪਈ ਦੇਵਾਂਗੇ ਜੀ।
ਜਦੋਂ ਆਪਾਂ ਬਾਬਾ ਜੀ ਇੱਥੇ ਗ੍ਰੰਥੀ ਸਾਹਿਬ ਜੇ ਅਨਾਉਂਸਮੈਂਟ ਕਰਦੇ ਆ, ਲੋਕ ਬਿਲਕੁਲ ਪਾਲਣਾ ਕਰ ਰਹੇ ਆ ਸਾਰੀ ਗੱਲ?
ਹਾਂਜੀ ਹਾਂਜੀ, ਬਿਲਕੁਲ ਕਰ ਰਹੇ ਜੀ। ਕੱਲ੍ਹ ਵੀ ਬੰਦ ਸੀ, ਅੱਜ ਵੀ ਬੰਦ ਹੈ ਜੀ, ਦੇਖ ਲਓ।
ਲੋਕਾਂ ਦੇ ਨਾਲ ਹੈ ਜੀ, ਸਰਕਾਰ ਦੇ ਨਾਲ ਹੈ।
ਬਾਈ ਜੀ, ਡੱਗੋ ਰੋਮਾਣੇ ਦੀ ਜ਼ਮੀਨੀ ਲੈਵਲ ਤੇ ਅਸੀਂ ਅੱਜ ਜਿਹੜੀ ਰਿਪੋਰਟ ਦੇਖਣ ਆਏ ਹਾਂ ਵੀ ਵਾਕਈ ਤੁਸੀਂ ਸਰਕਾਰਾਂ ਦੇ ਹੱਕ ਦੇ ਵਿੱਚ ਖੜੇ ਹੋ, ਸਰਕਾਰਾਂ ਦੇ ਨਾਲ ਖੜੇ ਹੋ, ਕਿਉਂਕਿ ਜੇਕਰ ਤੁਸੀਂ ਸਾਥ ਦਿਓਗੇ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਹੋ ਸਕਦਾ ਹੈ, ਤਾਂ ਹੀ ਜਿਹੜੀਆਂ ਸਰਕਾਰਾਂ ਨੇ ਪੂਰੀ ਜਿਹੜੇ ਪ੍ਰਬੰਧ ਕੀਤੇ ਹੈ ਉਹ ਮੁਕੰਮਲ ਹੈ, ਉਹਨਾਂ ਦਾ ਫਾਇਦਾ ਮਿਲ ਸਕਦਾ ਹੈ।
ਹਾਂਜੀ ਬਾਈ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਆ, ਹੁਣ ਤੁਸੀਂ ਸ਼ੂਟ ਕੀਤਾ ਹੀ ਹੋਇਆ ਵੀ ਪੂਰਾ ਪਿੰਡ ਬਲੈਕ ਆਊਟ ਹੋਇਆ ਪਿਆ, ਵੀ ਕਿਸੇ ਵੀ ਲਾਈਟ ਜਿਹੜੀ ਨਹੀਂ ਜਾਗ ਰਹੀ ਹੈ। ਹੁਣੇ ਹੁਣੇ ਬਾਬਾ ਜੀ ਨੇ ਹੋਕਾ ਦਿੱਤਾ ਸੀਗਾ, ਜਿਸ ਤਰ੍ਹਾਂ ਨਾਲ ਹੀ ਲੋਕਾਂ ਨੇ ਸਹਿਯੋਗ ਦਿੱਤਾ ਹੈਗਾ ਜੀ, ਤੇ ਕੋਈ ਵੀ ਲਾਈਟ ਨਹੀਂ। ਰਾਤ ਵੀ ਇਸੇ ਤਰ੍ਹਾਂ ਹੀ ਸੀਗਾ, ਰਾਤ ਵੀ ਜਦੋਂ ਬਾਬਾ ਜੀ ਦੀ ਆਵਾਜ਼ ਆਈ ਤੇ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਜੀ। ਜਿਵੇਂ ਜਿਵੇਂ ਸਾਨੂੰ ਸਰਕਾਰ ਦੇ ਆਦੇਸ਼ ਹੋਣਗੇ ਤੇ ਉਹਨਾਂ ਦਾ ਸਹਿਯੋਗ ਕਰਾਂਗੇ, ਨਾਲ ਹੀ ਆ ਜੀ ਦੇਸ਼ ਦੇ।
ਤੁਹਾਡੇ ਪਿੰਡ ਵਾਸੀ ਘਬਰਾ ਤਾਂ ਨਹੀਂ ਰਹੇ? ਕਿਉਂਕਿ ਸਰਕਾਰਾਂ ਦਾ ਵੀ, ਜ਼ਿਲ੍ਹਾ ਪ੍ਰਸ਼ਾਸਨ ਦਾ ਬਿਲਕੁਲ ਇਹ ਮੈਸੇਜ ਹੈ ਲੋਕਾਂ ਤੱਕ ਵੀ ਘਬਰਾਉਣ ਦੀ ਲੋੜ ਨਹੀਂ ਗੀ, ਪੈਨਿਕ ਹੋਣ ਦੀ ਲੋੜ ਨਹੀਂ।
ਹਾਂਜੀ, ਨਹੀਂ ਜੀ, ਕੋਈ ਵੀ ਇਸ ਤਰ੍ਹਾਂ ਦੀ ਘਬਰਾਹਟ ਇਸ ਤਰ੍ਹਾਂ ਦੀ ਕੋਈ ਵੀ ਨਹੀਂ ਲੋਕਾਂ ਦੇ ਵਿੱਚ ਦੇਖੀ ਗਈ ਗੀ, ਤੇ ਜਿਵੇਂ ਰੂਟੀਨ ਦੇ ਆਪਣੇ ਕੰਮਕਾਰ ਸੀਗੇ ਉਸੇ ਤਰ੍ਹਾਂ ਚੱਲ ਰਹੇ ਆ ਜੀ। ਤੇ ਬਸ ਇਹੀ ਆ, ਜੋ ਵੀ ਆਦੇਸ਼ ਦਿੰਦੀ ਹੈ ਸਰਕਾਰ ਤੇ ਲੋਕ ਉਸ ਦੀ ਪਾਲਣਾ ਕਰ ਰਹੇ ਜੀ।
ਹੋਰ ਕਿਸ ਤਰੀਕੇ ਦਾ ਸਾਥ ਦੇ ਰਹੇ ਹੋ ਤੁਸੀਂ ਸਰਕਾਰਾਂ ਦਾ?
ਬਸ ਜੀ ਜਿਵੇਂ ਹੈਗਾ, ਜਿਵੇਂ ਵੀ ਆਦੇਸ਼ ਹੋਣਗੇ ਜੀ, ਅਸੀਂ ਉਹਨਾਂ ਦੇ ਨਾਲ ਹੈਗੇ ਆ ਜੀ, ਤੇ ਕੋਈ ਉਹਨਾਂ ਤੋਂ ਅਲੱਗ ਨਹੀਂ ਹੈਗੇ ਵੀ ਜਾਂ ਕੋਈ ਅਲੱਗ ਤਰ੍ਹਾਂ ਦੀ ਅਸੀਂ ਚੱਲਾਂਗੇ ਜੀ, ਬਸ ਨਾਲ ਹੀ ਆ ਜੀ।
ਕੋਈ ਉਹਨਾਂ ਲੋਕਾਂ ਨੂੰ ਮੈਸੇਜ, ਚਲੋ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੈ, ਰਾਤ ਨੂੰ ਜਿਹੜਾ ਸਫ਼ਰ ਕਰਨਾ ਪੈ ਸਕਦਾ ਹੈ, ਕਿਉਂਕਿ ਲਾਈਟਾਂ ਜਿਹੜੀਆਂ ਗੱਡੀਆਂ ਦੀਆਂ ਫਿਰ ਰਾਤ ਨੂੰ ਤਾਂ ਜਗਾਉਣੀਆਂ ਪੈਂਦੀਆਂ, ਉਹਨਾਂ ਨੂੰ ਤੁਹਾਡੇ ਵੱਲੋਂ ਮੈਸੇਜ ਵੀ ਕੋਸ਼ਿਸ਼ ਕਰਨ ਦਿਨ ਵੇਲੇ ਜਿਹੜੀਆਂ ਆਪਦਾ ਕੋਈ ਕੰਮਕਾਜ ਕਰਨਾ, ਸਫ਼ਰ ਕਰਨਾ ਕਰੋ, ਵੀ ਰਾਤ ਨੂੰ ਤੁਹਾਡੀਆਂ ਲਾਈਟਾਂ ਨਾ ਜਗਣ, ਰਾਤ ਨੂੰ ਸਫ਼ਰ ਨਾ ਕਰੋ, ਆਪੋ ਆਪਣੇ ਘਰਾਂ ਦੇ ਵਿੱਚ ਰਹਿ ਕੇ ਜਿਹੜਾ ਸਾਥ ਦਿਓ ਸਰਕਾਰਾਂ ਦਾ।
ਹਾਂਜੀ ਬਾਈ ਜੀ, ਸੁਨੇਹਾ ਤਾਂ ਸਾਰੇ ਲੋਕਾਂ ਨੂੰ ਇਹੀ ਹੈ ਵੀ ਜੋ ਵੀ ਆਪਣੇ ਰੋਜ਼ਮੱਰਾ ਦੇ ਕੰਮ ਹੈਗੇ ਆ, ਵੀ ਟਾਈਮ ਦਿਨੇ ਦਿਨੇ ਆਪਦੇ ਖੜਦੇ ਆਪਦੇ ਜਿੱਤੇ ਵੀ ਕਿਤੇ ਜਾਣਾ ਹੈਗਾ ਤੇ ਸ਼ਾਮ ਤੱਕ ਆਪਦੇ 6-7 ਵਜੇ ਤੱਕ ਘਰੇ ਆ ਜਾਣ, ਤਾਂ ਕਿ ਜੋ ਰਾਤ ਨੂੰ ਲਾਈਟਾਂ ਤੋਂ ਆਪਾਂ ਬਚ ਸਕੀਏ। ਹਾਂਜੀ।
ਨੌਜਵਾਨਾਂ ਦੀ ਕੀ ਸੋਚ ਹੈ?
ਬਸ ਜੀ, ਨੌਜਵਾਨ ਵੀ ਸਾਰੇ ਆਪਣੀ ਸਰਕਾਰ ਦੇ ਨਾਲ ਹੈ, ਜਿਵੇਂ ਜਿਵੇਂ ਆਦੇਸ਼ ਦਿੰਦੀ ਹੈ ਗਵਰਨਮੈਂਟ ਆਪਣੀ, ਉਵੇਂ ਉਵੇਂ ਨਾਲ ਆ। ਬਾਕੀ ਇਹ ਕੋਈ ਪੰਜਾਬ 'ਚ ਕੋਈ ਨਵੀਂ ਗੱਲ ਨਹੀਂ, ਆਪਾਂ ਪਹਿਲਾਂ ਵੀ ਸੁਣਦੇ ਹੀ ਆਏ ਆ ਜਿਹੜਾ ਕੁਛ ਹੁੰਦਾ ਹੈ, ਤੇ ਪੰਜਾਬ ਇਹਨਾਂ ਗੱਲਾਂ ਦੇ ਗਿੱਝਿਆ ਹੋਇਆ ਹੀ ਹੈ। ਤੇ ਹੁਣ ਸਰਕਾਰ ਜਿਵੇਂ ਜਿਵੇਂ ਆਦੇਸ਼ ਦੇ ਰਹੀ ਉਵੇਂ ਉਵੇਂ ਨਾਲ ਆ ਅਸੀਂ। ਬਾਕੀ ਸਾਰਾ ਕੁਛ ਜਿਵੇਂ ਗਵਰਨਮੈਂਟ ਕਹੂਗੀ ਆਪਾਂ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਾਂਗੇ ਜੀ।
ਤੁਹਾਡੇ ਪਿੰਡ ਦੇ ਤਾਂ ਯਾਰ ਪੂਰਾ ਦਿਖਾਈ ਦੇ ਰਿਹਾ, ਵੇਖ ਲਓ ਕਿੰਨਾ ਅੰਧੇਰਾ ਦਿਖ ਰਿਹਾ, ਰੋਸ਼ਨੀ ਬਿਲਕੁਲ ਦਿਖਾਈ ਨਹੀਂ ਦੇ ਰਹੀ। ਲੋਕ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਘਰਾਂ ਦੇ ਅੰਦਰਲੀਆਂ ਲਾਈਟਾਂ, ਜਿਵੇਂ ਹੁਣ ਸਰਕਾਰਾਂ ਨੇ ਕਿਹਾ ਹੈ, ਪ੍ਰਸ਼ਾਸਨ ਨੇ ਕਿਹਾ ਵੀ ਜੇਕਰ ਲੋੜ ਪੈਂਦੀ ਹੈ ਅੰਦਰਲੀ ਤੁਹਾਡੀ ਜਿਹੜੀ ਲਾਈਟ ਤੁਸੀਂ ਜਗਾ ਲਓ, ਪਰ ਇੱਥੇ ਤਾਂ ਅੰਦਰ ਵੀ ਬੰਦ ਹੈ।
ਹਾਂਜੀ, ਲੋਕ ਅੱਗੇ ਨਾਲੋਂ ਹੁਣ ਮਤਲਬ ਸਮਝਦਾਰ ਆ, ਸੋਸ਼ਲ ਮੀਡੀਆ ਤੇ ਜਾਂ ਆਪਣੇ ਨਿਊਜ਼ ਚੈਨਲਾਂ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਕੋਈ ਉਵੇਂ ਉਵੇਂ ਲੋਕ ਸਾਰੇ ਸਿਆਣੇ ਹੁੰਦੇ ਜਾਂਦੇ ਆ। ਲੋਕਾਂ ਨੂੰ ਪਤਾ ਵੀ ਆਪਣਾ ਨੁਕਸਾਨ ਇਹਦੇ ਵਿੱਚ, ਤੇ ਇਸ ਕਰਕੇ ਲੋਕ ਟਾਈਮ ਨਾਲ ਦੇ ਕੰਮ ਨਿਬੇੜ ਕੇ ਤੇ ਆਪਦਾ ਲਾਈਟਾਂ ਬੰਦ ਕਰ ਦਿੰਦੇ ਆ। ਜਿਹੜੀ ਜ਼ਰੂਰਤ ਆ ਕੋਈ ਇੱਕ ਅੱਧੀ ਅੰਦਰ ਉਹ ਛੱਡ ਲੈਂਦੇ, ਬਾਕੀ ਬੰਦ ਹੀ ਹੁੰਦੀਆਂ ਲਗਭਗ। ਰਾਤ ਵੀ ਆਹੀ ਮਾਹੌਲ ਸੀਗਾ, ਹੁਣ ਵੀ ਆਹੀ ਤੁਹਾਡੇ ਸਾਹਮਣੇ ਹੀ ਹੈ ਜੀ।
ਅਫਵਾਹਾਂ ਤੋਂ ਬਚ ਰਹੇ ਆ ਫਿਰ ਤੁਸੀਂ?
ਹਾਂਜੀ, ਅਫਵਾਹਾਂ ਤੋਂ ਪੂਰੀ ਤਰ੍ਹਾਂ ਬਚਤ ਹੈ ਜੀ। ਬਾਕੀ ਜਿਹੜਾ ਸੋਸ਼ਲ ਮੀਡੀਆ ਤੇ ਕੁਝ ਹੁੰਦੇ ਆ, ਕੁਝ ਚੈਨਲ ਜਾਂ ਕੋਈ ਵਿਖਾਉਂਦੇ ਆ ਵੀ ਲੋਕ ਸਿਆਣੇ ਆ, ਲੋਕਾਂ ਨੂੰ ਪਤਾ ਵੀ ਕੀ ਹੋ ਰਿਹਾ। ਕੋਈ ਸਕੇ ਸੰਬੰਧੀ ਹੈਗੇ ਰਿਸ਼ਤੇਦਾਰੀਆਂ 'ਚ, ਬਾਰਡਰਾਂ ਤੇ ਹੈਗੇ ਫੋਨ ਬਈ ਕੋਈ ਇਹੋ ਜਿਹਾ ਮਾਹੌਲ ਹੈ ਨਹੀਂਗਾ। ਚਲੋ ਜਿੰਨਾ ਕੁ ਹੈਗਾ ਉਹ ਗੌਰਮੈਂਟ ਆਪਾਂ ਨੂੰ ਦੱਸ ਹੀ ਰਹੀ ਹੈ, ਪਰ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਹਜੇ ਹੈ ਨਹੀਂ ਗੀ। ਸਾਰਾ ਮਾਹੌਲ ਸ਼ਾਂਤਮਈ ਹੈ, ਲੋਕ ਤੁਹਾਨੂੰ ਦਿਸ ਹੀ ਰਹੇ ਆ ਸਾਰੇ, ਟਿਕ ਟਕਾ ਹੈਗਾ ਜੀ।
ਯਾਨੀ ਕਿ ਤੁਹਾਡਾ ਸਾਰਾ ਪਿੰਡ ਹੈ ਜਿਹੜਾ ਹੁਣ ਜਿਵੇਂ ਅੱਜ ਵੀ ਇੱਥੇ ਪੰਚਾਇਤ ਦੇ ਤੁਹਾਡੇ ਸਾਰੇ ਨੁਮਾਇੰਦੇ ਪਹੁੰਚੇ ਆ, ਮੈਂਬਰ ਸਾਹਿਬ ਪਹੁੰਚੇ ਆ, ਸਾਰਾ ਪਿੰਡ ਯਾਨੀ ਕਿ ਪੂਰਾ ਸਾਥ ਦੇ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਕੋਈ ਉਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਲੋਕਾਂ ਦਾ ਬਚਾਅ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂਜੀ, ਇਹਦੇ ਵਿੱਚ ਲੋਕਾਂ ਦੀ ਆਪਦੀ ਬਚਤ ਵੀ ਹੈ ਤੇ ਇੱਕ ਦੂਜੇ ਦੀ ਬਚਤ ਵੀ ਹੈ। ਆਪਾਂ ਕਿਉਂਕਿ ਇੱਕ ਦੀ ਬੰਦੇ ਦੀ ਗਲਤੀ ਨਾਲ ਸਾਰਿਆਂ ਦਾ ਨੁਕਸਾਨ ਹੋ ਜਾਊਗਾ। ਇਸ ਕਰਕੇ ਵੀ ਸਾਰੇ ਪੰਚਾਇਤ ਨੇ ਇਹ ਵੀ ਅਲਰਟ ਜਾਰੀ ਕੀਤਾ, ਬਾਬਾ ਜੀ ਵੀ ਆਪਣੇ ਕਰਦੇ ਆ ਵੀ ਆਪਦਾ ਲਾਈਟਾਂ ਬੰਦ ਕਰ ਦਿਓ ਟਾਈਮ ਨਾਲ, ਤੇ ਲਾਈਟਾਂ ਬੰਦ ਆ। ਜਿਵੇਂ ਬਾਕੀ ਸਰਕਾਰ ਦਾ ਆਦੇਸ਼ ਹੈ ਉਵੇਂ ਉਵੇਂ ਫੋਲੋ ਕੀਤੀਆਂ ਜਾ ਰਹੀਆਂ ਇੰਸਟਰਕਸ਼ਨ ਜਿਹੜੀਆਂ ਵੀ ਗੌਰਮੈਂਟ ਦੇ ਰਹੀ ਹੈ, ਵੀ ਲੋਕ ਦਿਨੇ ਦਿਨੇ ਆਪਦਾ ਕੰਮ ਨਿਬੇੜ ਕੇ ਘਰੇ ਜਾ ਰਹੇ ਆ ਰਹੇ ਆ। ਕੋਈ ਜਿਹੜੀ ਮਜਬੂਰੀ ਹੈ, ਕੋਈ ਰਾਤ ਨੂੰ ਸਫ਼ਰ ਕਰ ਰਿਹਾ, ਵੈਸੇ ਰਾਤ ਨੂੰ ਕੋਈ ਨਹੀਂ ਬਾਹਰ ਜਾ ਰਿਹਾ ਜੀ।
ਧੰਨਵਾਦ। ਤਾਂ ਸੁਣਿਆ, ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਗੋ ਰੋਮਾਣੇ ਦੀ, ਕਿਉਂਕਿ ਗਰਾਊਂਡ ਲੈਵਲ ਤੇ ਤੁਹਾਡੇ ਸਾਹਮਣੇ ਅਸੀਂ ਮੈਸੇਜ ਇਹੀ ਦੇਣ ਆ ਰਹੇ ਹਾਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਪਿੰਡ ਆ, ਜਿੰਨੇ ਸ਼ਹਿਰ ਆ, ਜਿੰਨੇ ਮੁਹੱਲੇ ਆ, ਜਿੰਨੇ ਕਸਬੇ ਆ, ਤਾਂ ਸਰਕਾਰ ਵੱਲੋਂ ਜਿਹੜੀਆਂ ਇਹ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਹੈ ਕਿ ਬਿਲਕੁਲ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ, ਸਿਰਫ ਤੇ ਸਿਰਫ ਜਿਹੜਾ ਸਾਥ ਹੈ, ਜੋ ਸਰਕਾਰ ਦੇ ਨਿਰਦੇਸ਼ ਹੈ, ਉਹਨਾਂ ਦੀ ਪਾਲਣਾ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਬਚਾਅ ਹੋ ਸਕੇ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਤਾਂ ਉਸੇ ਆਧਾਰ ਤੇ ਅਸੀਂ ਪਿੰਡ ਡੱਗੋ ਰੋਮਾਣਾ ਦੇ ਵਿੱਚ ਪਹੁੰਚੇ ਸੀਗੇ, ਪੂਰੀ ਪਿੰਡ ਦੀ ਜਿਹੜੀ ਗਰਾਊਂਡ ਲੈਵਲ ਤੇ ਸਥਿਤੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਵਾਕਈ ਜਿਹੜਾ ਪਿੰਡ ਦੇ ਲੋਕ ਹੈ, ਜਿਹੜੇ ਪਿੰਡ ਵਾਸੀ ਹੈ, ਉਹ ਸਰਕਾਰਾਂ ਦੇ ਹਦਾਇਤਾਂ ਦੀ ਪਾਲਣਾ ਕਰਦੇ ਆ ਜਾਂ ਨਹੀਂ। ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਲੋਕ ਆ ਜਿਹੜੇ ਸਰਕਾਰਾਂ ਦੇ ਜਿਹੜੇ ਨਿਰਦੇਸ਼ ਹੁੰਦੇ ਆ ਉਹਨਾਂ ਦੀ ਪਾਲਣਾ ਨਹੀਂ ਕਰਦੇ। ਪਰ ਦੂਜੇ ਪਾਸੇ ਆਪਾਂ ਇਸ ਪਿੰਡ ਦੀ ਗੱਲ ਕਰੀਏ, ਡੱਗੋ ਰੋਮਾਣੇ ਪਿੰਡ ਦੀ, ਤਾਂ ਪਿੰਡ ਡੱਗੋ ਰੋਮਾਣੇ ਦੇ ਲੋਕਾਂ ਵੱਲੋਂ, ਪੂਰੇ ਪਿੰਡ ਵਾਸੀਆਂ ਵੱਲੋਂ ਸਰਕਾਰ ਦਾ ਬਿਲਕੁਲ ਸਾਥ ਦਿੱਤਾ ਜਾ ਰਿਹਾ ਹੈ, ਪੂਰੀ ਪਾਲਣਾ ਕੀਤੀ ਗਈ ਹੈ। ਹਾਲਾਂਕਿ ਕਿਤੇ ਨਾ ਕਿਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਤੁਹਾਡੀਆਂ ਜਿਹੜੀਆਂ ਬਾਹਰਲੀਆਂ ਲਾਈਟਾਂ ਬੰਦ ਹੋਣੀਆਂ ਚਾਹੀਦੀਆਂ, ਕੈਮਰੇ ਦੀਆਂ ਲਾਈਟਾਂ ਬੰਦ ਹੋਣੀਆਂ ਚਾਹੀਦੀਆਂ, ਤੁਹਾਡੇ ਜਿਹੜੇ ਇਨਵਰਟਰ ਹੈ ਉਹ ਬੰਦ ਹੋਣੇ ਚਾਹੀਦੇ ਆ, ਜੇਕਰ ਅੰਦਰਲੀਆਂ ਲਾਈਟਾਂ ਤੁਹਾਡੀਆਂ ਜਗਦੀਆਂ ਹੈ ਤਾਂ ਉਹ ਜਗਾ ਸਕਦੇ ਆ। ਪਰ ਇੱਥੇ ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਦੀਆਂ ਘਰਾਂ ਦੇ ਅੰਦਰ, ਕਮਰਿਆਂ ਦੇ ਅੰਦਰ ਵੀ ਜਿਹੜੀਆਂ ਲਾਈਟਾਂ ਬਿਲਕੁਲ ਬੰਦ ਦਿਖਾਈ ਦੇ ਰਹੀਆਂ ਨੇ। ਲੋਕਾਂ ਵੱਲੋਂ ਜਿਹੜਾ ਪੂਰਾ ਸਾਥ ਦਿੱਤਾ ਜਾ ਰਿਹਾ ਹੈ, ਸਿੱਧੀ ਜਿਹੜੀ ਸਥਿਤੀ ਵੀ ਲੋਕਾਂ ਨੇ ਆਪਣੀ ਦੱਸੀ ਹੈ ਕਿ ਜੇਕਰ ਅਸੀਂ ਸਰਕਾਰਾਂ ਦਾ ਸਾਥ ਦੇਵਾਂਗੇ, ਆਰਮੀ ਦੇ ਨਾਲ ਖੜਾਂਗੇ, ਭਾਰਤ ਸਰਕਾਰ ਦੇ ਨਾਲ ਖੜਾਂਗੇ, ਤਾਂ ਹੀ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਹੋ ਸਕਦਾ ਹੈ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਨ੍ਹਾਂ ਲੋਕਾਂ ਨੂੰ ਹਜੇ ਤੱਕ ਵੀ ਪੂਰੀ ਜਾਣਕਾਰੀ ਨਹੀਂ ਮਿਲੀ, ਜਿਨ੍ਹਾਂ ਪਿੰਡਾਂ ਦੇ ਵਿੱਚ ਹਜੇ ਤੱਕ ਵੀ ਜਿਹੜਾ ਇਹ ਰੌਸ਼ਨੀ ਬਿਲਕੁਲ ਸਾਹਮਣੇ ਆ ਰਹੀ ਹੈ ਜਾਂ ਕਸਬਿਆਂ ਦੇ ਵਿੱਚ ਆ ਰਹੀ ਹੈ, ਸ਼ਹਿਰਾਂ ਦੇ ਵਿੱਚ ਆ ਰਹੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੈ ਜਾਂ ਨਹੀਂ। ਗੁਰਜੀਤ ਸਿੰਘ ਰੋਮਾਣਾ, D5 channel Punjabi, ਪਿੰਡ ਡੱਗੋ ਰੋਮਾਣਾ, ਜ਼ਿਲ੍ਹਾ ਫਰੀਦਕੋਟ।